ਮੈਂ ਰਿਹਾ, ਅਸੈਂਬਲੀ 'ਚ ਵੀ ਰਿਹਾ, ਮਿਨੀਮਮ 48 ਘੰਟੇ ਪਹਿਲੇ ਕੋਈ ਵੀ ਬਿੱਲ ਆਣਾ ਹੋਏ, ਮੈਂਬਰਸ ਦੇ ਪੜ੍ਹਨ ਵਾਸਤੇ, ਵਿਚਾਰ ਵਾਸਤੇ ਦਿੱਤਾ ਜਾਂਦਾ। This is nothing new. ਹੁਣ ਇਹਨਾਂ ਨੂੰ ਕਹਿ, ਹੁਣ ਤੁਸੀਂ ਵੇਖੋ, ਅੱਜ ਅਸੀਂ ਹਰ ਚੀਜ਼ ਦੀ ਬਹਿਸ ਤੇ ਕਰਾਂਗੇ ਹੀ, ਬਟ ਮੈਂ ਇੱਕੋ ਚੀਜ਼ ਹੀ ਅੱਜ ਮਾਨ ਸਾਹਿਬ ਨੂੰ ਕਵਾਂਗੇ, ਇਸ ਗੱਲ ਦਾ ਜਵਾਬ ਦਿਓ। ਜਿਹੜੀ ਸਿੱਟ ਬਣੀ ਸੀ, ਉਸ ਸਿੱਟ ਦੇ ਮੈਂਬਰ ਨੇ, ਅਸੀਂ ਉਹਨਾਂ ਦੀ ਸਿੱਟ ਦੀ ਰਿਪੋਰਟ ਉਸ ਤਰ੍ਹਾਂ ਹੀ ਪੇਸ਼ ਕਰਾਂਗੇ ਤੇ 24 ਘੰਟਿਆਂ ਚ ਕਟਹਿਰੇ 'ਚ ਇਹਨਾਂ ਲੈ ਕੇ ਆ। ਮੈਂ ਤੁਹਾਨੂੰ ਅੱਜ ਦੱਸਣਾ ਚਾਹਨਾ, ਗਿਆ ਇੱਕ ਦਿਨ ਦੇ ਬਜਾਏ 1144 ਦਿਨ ਹੋ ਚੁੱਕੇ ਨੇ, 1144, ਤੇ 24 ਘੰਟਿਆਂ ਦੇ ਬਜਾਏ 27,456 ਘੰਟੇ। ਤੁਸੀਂ ਵੇਖੋ, 1144 ਦਿਨ ਤੇ 27,456 ਘੰਟੇ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਯਾਦ ਆਇਆ, ਚਲੋ ਲੇਟ ਆਇਆ, ਦਰੁਸਤ ਆਇਆ। ਬਾਕੀ ਗੱਲ ਸਾਰੀ ਇੱਥੇ ਅੰਦਰ ਚਰਚਾ ਕਰਾਂਗੇ ਤੇ ਜਿਹੜਾ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ, ਇਹਦੇ ਤੇ ਅਸੀਂ ਬਹਿਸ ਵੀ ਕਰਾਂਗੇ। ਮੱਚ ਬੈਟਰ ਹੁੰਦਾ ਮੇਰਾ ਖਿਆਲ ਕਿ 2018 ਦੇ ਵਿੱਚ ਜਿਹੜਾ ਕਾਂਗਰਸ ਗਵਰਨਮੈਂਟ ਨੇ ਬਿੱਲ ਲੈ ਕੇ ਆਂਦਾ ਸੀ, ਜੇ ਵੇਖਿਆ ਜੇ ਕਲੋਜ਼ਲੀ ਅਸੀਂ ਸਟੱਡੀ ਕਰੀਏ, ਉਹਦੇ ਵਿੱਚ ਹੀ ਤਰਮੀਮ ਕੀਤੀ ਜਾ ਸਕਦੀ, ਮਾਈਨਰ ਤਰਮੀਮ। ਇੰਨਾ ਟਾਈਮ ਲਾਇਆ ਕੱਢਣ ਪਾਉਣ ਨੂੰ, ਵਿੱਚੋਂ ਕੁਝ ਵੀ ਨਹੀਂ। ਬਸ ਇੰਨਾ ਜ਼ਰੂਰ ਹੈ ਕਿ ਪਹਿਲਾਂ ਆਈਪੀਸੀ ਦੇ ਥੱਲੇ ਸੀ, ਇਹ ਬੀਐਨਐਸ ਦੇ ਥੱਲੇ ਆ ਰਿਹਾ, ਨਥਿੰਗ ਮੋਰ ਦੈਨ ਦਿਸ। ਇਹ ਅੱਜ ਫੇਰ ਉਹੀ ਜਿਹੜਾ ਵਿਧਾਨ ਸਭਾ ਨੂੰ ਐਜ਼ ਅ ਸਟੇਜ ਇਸਤੇਮਾਲ ਕਰਨਾ ਹੈ, ਕੈਮਰੇ ਆਪਣੇ ਤੇ ਰੱਖਣੇ ਨੇ, ਆਪੋਜੀਸ਼ਨ ਨੂੰ ਕੈਮਰਿਆਂ 'ਚ ਆਉਣ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਹਰ ਸਬਜੈਕਟ ਦੇ।